ਹਾਂਜੀ ਦੋਸਤੋ, ਮੁਨਸ਼ੀ ਪ੍ਰੇਮ ਚੰਦ ਦੀ ਕਹਾਣੀ ਪ੍ਰੀਖਿਆ ਪੜ੍ਹਦੇ ਹਾਂ। ਜਦੋਂ ਰਿਆਸਤ ਦੇਵਗੜ੍ਹ ਦੇ ਦੀਵਾਨ ਸਰਦਾਰ ਸੁਜਾਨ ਸਿੰਘ ਬਜ਼ੁਰਗ ਹੋਏ ਤਾਂ ਪਰਮਾਤਮਾ ਦੀ ਯਾਦ ਆਈ। ਜਾ ਕੇ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਦੀਨ ਬੰਧੂ ਦਾਸ ਨੇ ਸ਼੍ਰੀਮਾਨ ਦੀ ਸੇਵਾ ਚਾਲੀ ਸਾਲ ਕੀਤੀ ਹੈ। ਹੁਣ ਮੇਰੀ ਅਵਸਥਾ ਢਲ ਗਈ ਹੈ, ਰਾਜ ਕਾਜ ਸੰਭਾਲਣ ਦੀ ਹਿੰਮਤ ਨਹੀਂ ਰਹੀ। ਕਿਧਰੇ ਭੁੱਲ ਚੁੱਕ ਹੋ ਜਾਏ ਤੇ ਬੁਢਾਪੇ ਵਿੱਚ ਦਾਗ ਨਾ ਲੱਗ ਜਾਏ, ਸਾਰੀ ਜ਼ਿੰਦਗੀ ਦੀ ਨੇਕ ਨਾਮੀ ਮਿੱਟੀ ਵਿੱਚ ਮਿਲ ਜਾਏਗੀ। ਰਾਜਾ ਸਾਹਿਬ ਆਪਣੇ ਅਨੁਭਵੀ ਨੀਤੀ ਕੁਸ਼ਲ ਦੀਵਾਨ ਦਾ ਬੜਾ ਆਦਰ ਕਰਦੇ ਸਨ। ਬੜਾ ਸਮਝਾਇਆ, ਪਰ ਜਦੋਂ ਦੀਵਾਨ ਸਾਹਿਬ ਨਾ ਮੰਨੇ ਤਾਂ ਹਾਰ ਕੇ ਉਹਨਾਂ ਦੀ ਪ੍ਰਾਰਥਨਾ ਸਵੀਕਾਰ ਕਰ ਲਈ, ਪਰ ਸ਼ਰਤ ਇਹ ਲਗਾ ਦਿੱਤੀ ਕਿ ਰਿਆਸਤ ਵਿੱਚ ਨਵੇਂ ਨਵਾਂ ਦੀਵਾਨ ਤੁਹਾਨੂੰ ਹੀ ਲੱਭਣਾ ਪਵੇਗਾ। ਦੂਸਰੇ ਦਿਨ ਦੇਸ਼ ਦੇ ਪ੍ਰਸਿੱਧ ਅਖਬਾਰਾਂ ਵਿੱਚ ਵਿਗਿਆਪਨ ਨਿਕਲਿਆ ਕਿ ਦੇਵਗੜ੍ਹ ਲਈ ਇੱਕ ਸੁਯੋਗ ਦੀਵਾਨ ਦੀ ਲੋੜ ਹੈ। ਜੋ ਸੱਜਣ ਆਪਣੇ ਆਪ ਨੂੰ ਇਸ ਪਦ ਦੇ ਲਾਇਕ ਸਮਝੇ, ਉਹ ਵਰਤਮਾਨ ਸਰਕਾਰ ਸੁਜਾਨ ਸਿੰਘ ਦੀ ਸੇਵਾ ਵਿੱਚ ਹਾਜ਼ਰ ਹੋਵੇ। ਇਹ ਜ਼ਰੂਰੀ ਨਹੀਂ ਕਿ ਉਹ ਗ੍ਰੈਜੂਏਟ ਹੋਵੇ, ਪਰ ਰਿਸ਼ਟ ਪੁਸ਼ਟ ਹੋਣਾ ਜ਼ਰੂਰੀ ਹੈ। ਬਿਮਾਰੀ ਦੇ ਮਰੀਜ਼ਾਂ ਨੂੰ ਇੱਥੋਂ ਤੱਕ ਕਸ਼ਟ ਚੁੱਕਣ ਦੀ ਲੋੜ ਨਹੀਂ ਹੈ। ਇੱਕ ਮਹੀਨੇ ਤੱਕ ਉਮੀਦਵਾਰਾਂ ਦੇ ਰਹਿਣ ਸਹਿਣ, ਆਚਾਰ ਵਿਵਹਾਰ ਦੀ ਦੇਖਭਾਲ ਕੀਤੀ ਜਾਏਗੀ। ਵਿੱਦਿਆ ਦਾ ਘੱਟ ਪਰ ਕਰਤੱਵ ਦਾ ਜ਼ਿਆਦਾ ਧਿਆਨ ਰੱਖਿਆ ਜਾਏਗਾ। ਜੋ ਸੱਜਣ ਇਸ ਪ੍ਰੀਖਿਆ ਵਿੱਚ ਪੂਰੇ ਉਤਰਨਗੇ, ਉਹ ਇਸ ਵੱਡੇ ਪਦ ਪਦ ਤੇ ਬਿਰਾਜਮਾਨ ਹੋਣਗੇ।